ਥਾਣਾ ਹਿਟ ਡਿਵੀਜ਼ਨ ਅੰਮ੍ਰਿਤਸਰ ਫੌਜ ਦੇ ਫੌਲੋ ਸਚਕਣ ਸ਼੍ਰੀ ਦਰਬਾਰ ਸਾਹਿਬ ਦੀ ਗੁਰੂ ਰਾਮਦਾਸ ਸਰਾ ਦੇ ਨਜ਼ਦੀਕ ਇੱਕ ਸਾਲ ਦੇ ਬੱਚੇ ਨੂੰ ਅਗਵਾ ਕਰਨ ਵਾਲੀ ਔਰਤ ਨੂੰ ਕੁਝ ਹੀ ਘੰਟਿਆਂ ਵਿੱਚ ਕਾਬੂ ਕਰ ਲਿਆ ਹੈ ਇਸ ਬਾਰੇ ਥਾਣਾ ਹਿਟ ਡਿਵੀਜ਼ਨ ਤੇ ਵਿਰਚੂ ਮਾਮਲਾ ਦਰਜ ਕੀਤਾ ਹੈ ਤਾਂ ਗ੍ਰਿਫਤਾਰ ਕੀਤੀ ਗਈ ਔਰਤ ਦੀ ਪਛਾਣ ਕੁਲਵੰਤ ਕੌਰ ਵਜੋਂ ਹੋਈ ਹੈ ਸਬੰਧੀ ਐਸਐਸਟੀਪੀ ਜਸਪਾਲ ਸਿੰਘ ਨੇ ਮੀਡੀਆ ਨੂੰ ਜਾਣਕਾਰ ਦਿੰਦੇ ਹੋਏ ਹੋਰ ਕੀ ਕੁਝ ਦੱਸਿਆ ਅੱਜ ਥਾਣਾ ਕਤਵਾਲੀ ਦੀ ਚੌਂਕੀ ਗਲਿਆਰਾ ਵਿਖੇ ਸਿਰੇ 10 ਵਜੇ ਇੱਕ ਕੇਸ ਫੋੜ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨ ਤੋਂ ਗੁਰਦ ਆਸਰਾ ਵਿੱਚ ਠਹਿਰੀ ਹੋਈ ਸੀ ਅੱਜ ਸਵੇਰੇ ਸਵੇਰੇ 10 ਵਜੇ ਇੱਕ ਅਨਨੋ ਲੈਡੀ ਉਹਦੀ 1 ਸਾਲ ਦੀ ਬੱਚੀ ਨੂੰ ਉਤੋਂ ਗੁਰਦ ਆਸਰਾ ਦੇ ਵਿੱਚੋਂ ਅਗਵਾ ਕਰਕੇ ਲੈ ਗਈ ਜਿਸ ਤੇ ਸੁਸ਼ਮਾ ਮਿਲ ਕੇ ਤੁਰੰਤ ਕੇਸ ਸਿਚਰ ਕੀਤਾ ਗਿਆ ਤੇ ਸ੍ਰੀ ਗੋਪੀ ਸਿੰਘ ਪੁੱਲਰ ਮਾਨ ਜੋ ਕਮਿਸ਼ਨਰ ਪੁਲਿਸ ਅਮਰਸਾ ਦੀਆਂ ਖਾਸ ਹਦਾਇਤਾਂ ਤੇ ਅਤੇ ਸ਼੍ਰੀ ਵਿਸ਼ਾਲ ਜੀ ਐਡੀਐਸਪੀ ਸਿਟੀ 1 ਉਹਨਾਂ ਦੇ ਸਹਾਂਦ ਤੇ ਸਹਿਯੋਗ ਸਾਡੇ ਐਸਐਚਓ ਥਾਣਾ ਕਤਵਾਲੀ ਐਸਐਹ ਹਰਮਨबीर ਸਿੰਘ ਚੌਕੀਨ ਚਾਰਜ ਐਸਐਹ ਬਲਬੀਰ ਸਿੰਘ ਤੇ ਅਦਾਹ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਗਵਾਹ ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਤੇ ਜਿਹੜੀ ਲੜਕੀ ਹੈ ਦੋਸ਼ਨ ਜਿਹੜੀ ਸੀਗੀ ਖਲਵੰਤਕੌਰ ਵਾਸੀ ਪਿੰਡ ਮਹਰਾਣਾ ਹਰੀਕੇ ਹਾਲ ਭਵਾਨੀ ਹਰਿਆਣਾ ਇਹ ਦੋਸ਼ਨ ਨੂੰ ਵੀ ਬੱਚੀ ਸਵੇਰੇ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਤੇ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ ਇਹ ਸਾਡੀ ਟੀਮ ਵੱਲੋਂ ਬਹੁਤ ਹੀ ਚਲਾਗਾ ਜੋ ਕੰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸਵੇਦਨਸੀਲ ਜੀਗਾ ਕਮਿਸ਼ਨ ਸਾਹਿਬ ਦੀ ਹਦਾਇਤਾਂ ਤੇ ਲਗ ਲਗ ਟੀਮਾਂ ਤਿਆਰ ਕਰਕੇ ਤੇ ਇਹਨੂੰ ਬਹੁਤ ਹੀ 3 ਘੰਟੇ ਦੇ ਵਿੱਚ ਟ੍ਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ